ਦੇ ਨਾਂ, ਜਸ ਦੀ ਜੋਤ ਜਗਦੀ ਰਹੇ, ਸਾਡੀ ਕੌਮ ਦੀ ਸ਼ਾਨ। ਸਿਰ ਨਿਵੇਂ ਪਰ ਹੌਸਲਾ ਨਾ ਝੁਕੇ, ਸਿੱਖੀ ਜੋ ਧਰਮ ਹੈ, ਉਹ ਕਦੇ ਨਾ ਰੁਕੇ। ਬਾਬਾ ਬੁੱਢਾ ਜੀ ਨੇ ਨਾਨਕ ਦੇ ਨਾਲ ਚੱਲੇ, ਸੇਵਾ ਦੀ ਰਾਹੀਂ ਕੌਮ ਲਈ ਮਿਸਾਲ ਬਣੇ ਮਹੱਲੇ। ਅੱਜ ਦਾ ਦਿਨ ਯਾਦ ਕਰੇ, ਉਹ ਨਿਮਰਤਾ ਦੇ ਰਾਜੇ, ਸਿੱਖੀ ਦੇ ਬਾਗ ਵਿੱਚ ਉਹ ਚਿਰਾਗ ਵਾਂਗ ਸਾਜੇ। ਗੁਰੂ ਤੇਗ ਬਹਾਦਰ ਦਾ ਸੀਸ ਜੋ ਲਿਆਂਦਾ ਗਿਆ, ਧਰਮ ਲਈ ਜੋ ਹੋਇਆ ਬਲੀਦਾਨ, ਦੁਨੀਆ ਨੇ ਸਿਰ ਨਵਾਇਆ। ਅਨੰਦਪੁਰ ਦੇ ਅੱਗੇ ਜਦੋਂ ਅੱਗ ਚਮਕੀ, ਸ਼ਹੀਦੀ ਦੀ ਅੱਗ ਨੇ।